ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਤਰਿ ਸੈਇ ਸਲਾਰ ਹੈ ਜਾ ਕੇ, ਸਵਾ ਲਾਖ ਪੈਗਾਬਰ ਤਾ ਕੇ। ਸੇਖ ਜੋ ਕਹੀਐ ਕੋਟਿ ਅਠਾਸੀ, 56 ਕੋਟਿ ਜਾ ਕੇ ਖੇਲ ਖਾਸੀ। ਮੋ ਗਰੀਬ ਕੀ ਕੋ ਗੁਜਰਾਵੈ, ਮਜਲਸ ਦੂਰ ਮਹਿਲ ਕੋ ਪਾਵੈ। ਫਰਮਾਨ ਕਰ ਰਹੇ ਹਨ ਕਬੀਰ ਸਾਹਿਬ ਗੁਰਬਾਣੀ ਦੇ ਵਿੱਚ ਕਿ ਹੇ ਭਾਈ, ਜਿਸ ਖੁਦਾ ਦੇ 7000 ਫਰਿਸ਼ਤੇ ਤੂੰ ਦੱਸਦਾ ਹੈ, ਉਸ ਦੇ 1.25 ਲੱਖ ਪੈਗੰਬਰ ਵੀ ਤੂੰ ਆਖਦਾ ਹੈ। 88 ਕਰੋੜ ਉਸ ਦੇ ਦਰ 'ਤੇ ਰਹਿਣ ਵਾਲੇ ਬਜ਼ੁਰਗ ਆਲਮ ਸ਼ੇਖ ਕਹੇ ਜਾ ਰਹੇ ਹੈ, ਜੋ ਲਿਖੇ ਅਨੁਸਾਰ ਹੈ ਜਾਂ ਨਹੀਂ ਹੈ, ਪਰ ਜੋ ਕਹਿੰਦੇ ਪ੍ਰਚਲਿਤ ਗੱਲ ਹੈ, ਜੋ ਤੂੰ ਕਹਿ ਰਿਹਾ ਹੈ ਉਸੇ ਮੁਤਾਬਕ ਹੀ। ਤੇ 56 ਕਰੋੜ ਜਿਸ ਦੇ ਮੁਸਾਹਿਬ ਤੂੰ ਦੱਸਦਾ ਹੈ ਉਸ ਦੇ ਦਰਬਾਰ ਤੱਕ, ਵੀ ਉਸ ਪਰਮੇਸ਼ਰ ਦੇ ਦਰਬਾਰ ਤੱਕ। ਕਹਿੰਦੇ ਮੇਰੇ ਗਰੀਬ ਦੀ ਅਰਜ਼ ਕੌਣ ਅਪੜਾਵੇਗਾ? ਕਬੀਰ ਸਾਹਿਬ ਕਹਿੰਦੇ ਮੇਰੀ ਗਰੀਬ ਦੀ ਅਰਜ਼ ਬੇਨਤੀ ਕੌਣ ਅਪੜਾਵੇਗਾ? ਫਿਰ ਤੂੰ ਕਹਿੰਦਾ ਹੈ ਕਿ ਉਸ ਦਾ ਦਰਬਾਰ ਦੂਰ ਸੱਤਵੇਂ ਅਸਮਾਨ 'ਤੇ ਹੈ।
ਕਹਿੰਦੇ ਮੈਂ ਤਾਂ ਗਰੀਬ ਜੁਲਾਹਾ ਹਾਂ, ਉਸ ਦਾ ਘਰ ਮੇਰਾ ਕੌਣ ਲੱਭੇਗਾ? ਕਹਿੰਦੇ, ਕਹਿਣ ਦਾ ਭਾਵ ਇਸ ਸ਼ਬਦ ਨੂੰ ਗਹੁ ਦੇ ਨਾਲ ਆਪਾਂ ਦੇਖੀਏ, ਜਾਪਦਾ ਕਿ ਜਿਵੇਂ ਕੋਈ ਮੁਸਲਮਾਨ ਮਨੁੱਖ ਕਬੀਰ ਜੀ ਨੂੰ ਪ੍ਰੇਰ ਰਿਹਾ ਮੁਸਲਮਾਨ ਬਣਨ ਲਈ ਤੇ ਆਖਦਾ ਕਿ ਮੁਸਲਮਾਨ ਬਣਿਆ ਬਹਿਸ਼ਤ ਮਿਲੇਗਾ। ਇੱਥੋਂ ਤਾਂ ਹੀ ਜਵਾਬ ਦੇ ਰਹੇ ਨਾ ਕਬੀਰ ਸਾਹਿਬ। ਆਪਣੇ ਖੁਦਾ ਦੀ ਬਜ਼ੁਰਗੀ ਵੀ ਉਹ ਦੱਸ ਰਿਹਾ ਵੀ ਇਹ ਸਾਰੇ ਇਸ ਦੇ ਸ਼ਬਦ ਦੇ ਵਿੱਚ ਧਿਆਨ ਨਾਲ ਦੇਖੀਏ ਤਾਂ ਕਿ ਉਸ ਦੇ 7000 ਫਰਿਸ਼ਤੇ ਹਨ, 1.25 ਲੱਖ ਪੈਗੰਬਰ ਇਤਿਆਦਿਕ, ਉਹ ਖੁਦਾ ਸੱਤਵੇਂ ਅਸਮਾਨ 'ਤੇ ਰਹਿੰਦਾ ਹੈ। ਕਬੀਰ ਜੀ ਇਸ ਸ਼ਬਦ ਦੇ ਵਿੱਚ ਉੱਤਰ ਦਿੰਦੇ ਹਨ ਕਿ ਮੈਂ ਇੱਕ ਗਰੀਬ ਜੁਲਾਹਾ ਹਾਂ, ਮੁਸਲਮਾਨ ਬਣਿਆ ਵੀ ਮੈਂ ਗਰੀਬ ਹੀ ਰਹਿਣਾ। ਤੁਸੀਂ ਆਪਣੇ ਖੁਦਾ ਦਾ ਦਰਬਾਰ ਸੱਤਵੇਂ ਅਸਮਾਨ 'ਤੇ ਦੱਸ ਰਹੇ ਹੋ। ਮੇਰੀ ਗਰੀਬ ਦੀ ਕਹਿੰਦੇ ਉੱਥੇ ਕਿਸੇ ਨੇ ਵੀ ਸਿਫਾਰਸ਼ ਨਹੀਂ ਅਪੜਾਉਣੀ ਤੇ ਨਾ ਹੀ ਮੈਂ ਆਪ ਇਤਨੀ ਦੂਰ ਅਪੜ ਸਕਾਂਗਾ। ਪ੍ਰਭੂ ਚਰਨਾਂ ਵਿੱਚ ਜੁੜੇ ਰਹਿਣਾ ਹੀ ਮੇਰੇ ਲਈ ਬਹਿਸ਼ਤ ਹੈ। ਇਹ ਮੇਰੇ ਲਈ ਬੈਕੁੰਠ ਹੈ, ਇਹ ਮੇਰੇ ਲਈ ਸਵਰਗ ਹੈ, ਇਹ ਮੇਰੇ ਲਈ ਸਭ ਕੁਛ ਹੈ, ਇਹ ਮੇਰੇ ਲਈ ਸੱਚਖੰਡ ਹੈ। ਕਹਿਣ ਦਾ ਭਾਵ ਜਿਵੇਂ ਕੋਈ ਪ੍ਰੇਰ ਰਿਹਾ ਹੋਵੇ ਨਾ ਕਬੀਰ ਸਾਹਿਬ ਨੂੰ ਵੀ ਤੂੰ ਮੁਸਲਮਾਨ ਬਣ ਜਾ, ਤੈਨੂੰ ਐਂ ਕਰ ਦਿਆਂਗੇ, ਤੂੰ ਉੱਥੇ ਤੇਰਾ ਨਿਵਾਸ ਹੋ ਜਾਊਗਾ, ਤੇ ਅੱਗੋਂ ਜਵਾਬ ਦੇ ਰਹੇ ਹੈ ਕਬੀਰ ਸਾਹਿਬ ਇਸ ਸ਼ਬਦ ਦੇ ਵਿੱਚ ਵੀ ਜਿਵੇਂ ਤੁਸੀਂ ਦੱਸਦੇ ਆ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ। 33 ਕਰੋੜੀ ਹੈ ਖੇਲ ਖਾਨਾ, 84 ਲੱਖ ਫਿਰੈ ਦੀਵਾਨਾ। ਬਾਬਾ ਆਦਮ ਕਉ ਕਿਛ ਨਦਰ ਦਿਖਾਈ, ਉਨ ਭੀ ਭਿਸਤ ਘਨੇਰੀ ਪਾਈ। ਤਾਂ ਫਰਮਾਨ ਕਰ ਰਹੇ ਹਨ, ਕਹਿੰਦੇ ਬੈਕੁੰਠ ਦੀਆਂ ਗੱਲਾਂ ਦੱਸਣ ਵਾਲੇ ਵੀ ਆਖਦੇ ਹਨ, ਜਿਹੜੀਆਂ ਉਹਦੀਆਂ ਗੱਲਾਂ ਕਰਦੇ ਆ ਬੈਕੁੰਠ ਦੀਆਂ, ਕਹਿੰਦੇ ਉਹ ਆਖਦੇ ਹਨ ਕਿ 33 ਕਰੋੜ ਦੇਵਤੇ ਉਸ ਦੇ ਸੇਵਕ ਹਨ। ਉਹਨਾਂ ਨੂੰ ਵੀ ਮੇਰੀ ਕਹਿੰਦੇ ਕਿੱਥੇ ਸੁਣਨੀ ਹੈ, ਉਹਨਾਂ ਨੂੰ ਕਹਿੰਦੇ ਮੇਰੀ ਕਿੱਥੇ ਸੁਣਨੀ ਹੈ। 84 ਲੱਖ ਜੂਨੀਆਂ ਦੇ ਜੀਵ ਉਸ ਤੋਂ ਖੁੰਝੇ ਹੋਏ, ਝੱਲੇ ਹੋਏ ਫਿਰਦੇ ਆ। ਕਬੀਰ ਸਾਹਿਬ ਕਹਿੰਦੇ, ਉਸ ਪਰਮਾਤਮਾ ਤੋਂ ਖੁੰਝੇ ਹੋਏ, ਝੱਲੇ ਹੋਏ ਫਿਰਦੇ ਆ। ਕਹਿੰਦੇ, ਹੇ ਭਾਈ, ਤੁਸੀਂ ਦੱਸਦੇ ਹੋ ਕਿ ਖੁਦਾ ਨੇ ਬਾਬਾ ਆਦਮ ਨੂੰ ਬਹਿਸ਼ਤ ਦੇ ਵਿੱਚ ਰੱਖਿਆ ਸੀ। ਵੀ ਤੁਸੀਂ ਦੱਸਦੇ ਆ, ਗੱਲ ਕਰਦੇ ਆ, ਪਰ ਤੁਹਾਡੇ ਹੀ ਆਖਣ ਅਨੁਸਾਰ ਕਹਿੰਦੇ ਜਦੋਂ ਬਾਬਾ ਆਦਮ ਨੂੰ ਰੱਬ ਨੇ ਉਸ ਦੀ ਹੁਕਮ ਅਦੂਲੀ ਤੇ ਰਤਾ ਕੁ ਅੱਖ ਵਿਖਾਈ, ਤਾਂ ਕਹਿੰਦੇ ਉਸ ਆਦਮ ਨੇ ਵੀ ਉਹ ਬਹਿਸ਼ਤ ਥੋੜ੍ਹਾ ਚਿਰ ਹੀ ਮਾਣਿਆ, ਉੱਥੋਂ ਛੇਤੀ ਕੱਢਿਆ ਗਿਆ। ਤੇ ਜੇ ਬਾਬਾ ਆਦਮ ਵਰਗੇ ਕੱਢੇ ਗਏ ਕਹਿੰਦੇ ਉੱਥੋਂ, ਉਸ ਬਹਿਸ਼ਤ ਦੇ ਵਿੱਚੋਂ, ਉਸ ਬੈਕੁੰਠ ਦੇ ਵਿੱਚੋਂ, ਤਾਂ ਦੱਸ ਕਹਿੰਦੇ ਮੈਨੂੰ ਗਰੀਬ ਨੂੰ ਉੱਥੇ ਫਿਰ ਕੋਈ ਕਿੰਨਾ ਕੁ ਚਿਰ ਰਹਿਣ ਦੇਊਗਾ? ਕਹਿੰਦੇ ਮੈਨੂੰ ਗਰੀਬ ਨੂੰ ਫਿਰ ਉੱਥੇ ਕਿੰਨਾ ਕੁ ਚਿਰ ਕੋਈ ਰਹਿਣ ਦੇਊਗਾ ਉਸ ਬੈਕੁੰਠ ਦੇ ਵਿੱਚ, ਜਦੋਂ ਤੁਸੀਂ ਕਹਿੰਦੇ ਵੀ ਬਾਬਾ ਆਦਮ ਵਰਗੇ, ਕਹਿੰਦੇ ਉਹਨਾਂ ਦੀ ਨਹੀਂ ਕਿਸੇ ਨੇ ਸੁਣੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੱਸਦੇ, ਜਿਵੇਂ ਕਹਾਣੀਆਂ ਹੈ, ਜਿਵੇਂ ਮੰਨ ਲਓ ਜਿਹੜਾ ਕੁਛ ਹੈ, ਕਹਿੰਦੇ ਤੁਹਾਡੇ ਮੁਤਾਬਕ ਹੀ ਚਲੋ ਗੱਲ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ ਜਿਵੇਂ ਤੁਸੀਂ ਲਿਖਿਆ ਪੜ੍ਹਦੇ ਆ ਤੇ ਸਾਰਾ ਸਮਝਾਉਂਦੇ ਆ, ਉਸੇ ਮੁਤਾਬਕ ਹੀ ਚਲੋ ਕਹਿੰਦੇ ਮੰਨ ਲਓ ਬਾਬੇ ਆਦਮ ਵਰਗੇ ਕਹਿੰਦੇ ਉਹਨਾਂ ਨੂੰ ਨਹੀਂ ਰਹਿਣ ਦਿੱਤਾ, ਤੇ ਫਿਰ ਮੇਰੇ ਗਰੀਬ ਨੂੰ ਕਹਿੰਦੇ ਮੈਨੂੰ ਗਰੀਬ ਨੂੰ ਕਿਹਨੇ ਰਹਿਣ ਦੇਣਾ ਉੱਥੇ? ਫਿਰ ਅੱਗੇ ਫਰਮਾਨ ਹੈ, ਦਿਲ ਖਲਹਲ ਜਾ ਕੈ ਜਰਦ ਰੂਬਾਨੀ, ਛੋਡ ਕਤੇਬ ਕਰੈ ਸੈਤਾਨੀ। ਦੁਨੀਆ ਦੋਸ ਰੋਸ ਹੈ ਲੋਈ, ਅਪਨਾ ਕੀਆ ਪਾਵੈ ਸੋਈ। ਕਹਿੰਦੇ ਹੇ ਭਾਈ, ਜੋ ਵੀ ਮਨੁੱਖ ਆਪਣੇ ਧਰਮ ਪੁਸਤਕਾਂ ਦੇ ਦੱਸੇ ਰਾਹ, ਧਰਮ ਗ੍ਰੰਥਾਂ ਦੇ ਦੱਸੇ ਰਾਹ ਨੂੰ ਛੱਡ ਕੇ ਮੰਦੇ ਪਾਸੇ ਤੁਰਦਾ ਹੈ, ਜਿਸ ਦੇ ਵੀ ਦਿਲ ਦੇ ਵਿੱਚ ਵਿਕਾਰਾਂ ਦੀ ਗੜਬੜ ਹੈ, ਕਬੀਰ ਸਾਹਿਬ ਕਹਿੰਦੇ ਆਪਣੇ ਦੱਸੇ ਹੋਏ ਗ੍ਰੰਥਾਂ ਨੂੰ ਦੇ ਦੱਸੇ ਹੋਏ ਰਾਹ ਨੂੰ ਛੱਡ ਕੇ ਤੇ ਮੰਦੇ ਪਾਸੇ ਤੁਰਦਾ ਹੈ, ਤੇ ਜਿਸ ਦੇ ਦਿਲ ਦੇ ਵਿੱਚ ਵਿਕਾਰਾਂ ਦੀ ਗੜਬੜ ਹੈ, ਮੈਲ ਹੈ ਵਿਕਾਰਾਂ ਦੀ, ਉਸ ਦੇ ਮੂੰਹ ਦੀ ਰੰਗਤ ਪੀਲੀ ਪੈ ਜਾਂਦੀ ਹੈ। ਉਹਦੇ ਮੂੰਹ ਦੀ ਰੰਗਤ ਪੀਲੀ ਪੈ ਜਾਂਦੀ, ਭਾਵ ਉਹ ਹੀ ਪ੍ਰਭੂ ਦੇ ਦਰ ਤੋਂ ਧੱਕਿਆ ਜਾਂਦਾ ਹੈ। ਮਨੁੱਖ ਆਪਣਾ ਕੀਤਾ ਆਪ ਹੀ ਪਾਉਂਦਾ ਹੈ। ਜਿਹੜਾ ਕਿਸੇ ਲਈ ਖੂਹ ਪੱਟਦਾ, ਉਹਦੇ ਵਿੱਚ ਆਪ ਹੀ ਡਿੱਗਦਾ, ਕਹਿਣ ਦਾ ਭਾਵ।
ਕਿਸੇ ਦਾ ਰਸਤਾ ਜਿਹੜਾ ਬੰਦ ਕਰਦਾ, ਉਹਦੇ ਲਈ ਉਹਦਾ ਆਪ ਦਾ ਰਸਤਾ ਵੀ ਬੰਦ ਹੁੰਦਾ ਹੈ। ਇਸ ਕਰਕੇ ਕਹਿੰਦੇ ਆਪਣਾ ਕੀਤਾ ਆਪ ਹੀ ਪਾਉਂਦਾ, ਪਰ ਅਣਜਾਣਪੁਣੇ ਵਿੱਚ ਦੁਨੀਆ ਨੂੰ ਕਹਿੰਦੇ ਦੋਸ਼ ਦਿੰਦਾ ਹੈ। ਅਣਜਾਣਪੁਣੇ 'ਚ ਦੁਨੀਆ ਨੂੰ ਦੋਸ਼ ਦਿੰਦਾ ਵੀ ਫਲਾਨੇ ਨੇ ਐਂ ਕਰਤਾ, ਉਹ ਕਰਦਾ, ਜਗਤ 'ਤੇ ਗੁੱਸਾ ਕਰਦਾ। ਫਿਰ ਅੱਗੇ ਫਰਮਾਨ ਹੈ, ਤੁਮ ਦਾਤੇ ਹਮ ਸਦਾ ਭਿਖਾਰੀ, ਦਿਓ ਜਵਾਬ ਹੋਏ ਬਜਗਾਰੀ। ਦਾਸ ਕਬੀਰ ਤੇਰੀ ਪਨਹ ਸਮਾਨਾ, ਭਿਸਤ ਨਜੀਕ ਰਾਖ ਰਹਿਮਾਨਾ। ਤਾਂ ਸਮਝਾ ਰਹੇ ਹਨ ਕਬੀਰ ਸਾਹਿਬ ਲਾਸਟ ਪੰਕਤੀਆਂ ਦੇ ਵਿੱਚ, ਇੱਥੇ ਹੋਰ ਵੀ ਸੋਚਣ ਵਾਲੀ ਹੈ ਕਿ ਕਿਸੇ ਮੁਸਲਮਾਨ ਦੇ ਨਾਲ ਗੱਲ ਹੋ ਰਹੀ ਹੈ ਕਬੀਰ ਸਾਹਿਬ ਦੀ, ਤੇ ਉਸੇ ਮੁਤਾਬਕ ਹੀ ਫਿਰ ਉਹੋ ਜਿਹੇ ਲਫ਼ਜ਼ ਮੰਨ ਲਓ ਇੱਥੇ ਵਰਤੇ ਗਏ ਹੈ, ਕਬੀਰ ਸਾਹਿਬ ਵਰਤ ਰਹੇ ਹਨ। ਭਿਸਤ ਮੰਨ ਲਓ ਬਹਿਸ਼ਤ ਨੂੰ ਜਾਂ ਸੱਚਖੰਡ ਕਹਿ ਲਈਏ ਜੀ, ਰਹਿਮਾਨਾ ਹੇ ਰਹਿਮ ਕਰਨ ਵਾਲੇ, ਇਹ ਮੰਨ ਲਓ ਵੀ ਮੁਸਲਮਾਨ ਦੇ ਨਾਲ ਸਮਝ ਲਓ ਉਸੇ ਮੁਤਾਬਕ ਹੀ ਸ਼ਬਦ ਵਰਤ ਰਹੇ ਹੈ ਕਬੀਰ ਸਾਹਿਬ। ਇਸ ਵਾਸਤੇ ਕਹਿੰਦੇ ਇਹ ਧਾਰਮਿਕ ਪੁਸਤਕਾਂ ਦੇ ਲਫ਼ਜ਼ ਕਤੇਬ ਇਹ ਵੀ ਵਰਤੇ ਗਏ ਹੈ। ਸੋ ਸਮਝਾ ਰਹੇ ਹਨ ਕਿ ਹੇ ਮੇਰੇ ਪ੍ਰਭੂ, ਮੈਨੂੰ ਕਿਸੇ ਬਹਿਸ਼ਤ ਬੈਕੁੰਠ ਦੀ ਲੋੜ ਨਹੀਂ। ਕਬੀਰ ਸਾਹਿਬ ਕਹਿੰਦੇ ਮੈਂ ਨਹੀਂ ਚਾਹੁੰਦਾ ਬਈ ਮੈਂ ਸੱਚਖੰਡ 'ਚ ਜਾਣਾ, ਮੈਨੂੰ ਮੁਕਤੀ ਮਿਲ ਜੇ, ਮੈਨੂੰ ਫਲਾਨਾ ਮਿਲ ਜੇ। ਕਹਿੰਦੇ ਮੇਰੇ ਮਨ ਦੇ ਵਿੱਚ ਕੋਈ ਇੱਛਾ ਹੀ ਹੈ ਨਹੀਂ, ਮੇਰਾ ਕੰਮ ਹੈ ਸਿਮਰਨ ਕਰਨਾ, ਅਗਲਾ ਕੰਮ ਹੈ ਪਰਮੇਸ਼ਰ ਦਾ, ਉਹਨੇ ਕੀ ਮੈਨੂੰ ਕਰਨਾ, ਮੈਨੂੰ ਕਿੱਥੇ ਰੱਖਣਾ ਹੈ, ਕਿੱਥੇ ਨਹੀਂ ਰੱਖਣਾ। ਕਹਿਣ ਦਾ ਭਾਵ ਇੱਥੋਂ ਸੇਧ ਇਹ ਵੀ ਮਿਲਦੀ ਹੈ, ਅਸੀਂ ਵੀ ਬਾਣੀ ਪੜ੍ਹੀਏ, ਜੇ ਸਿਮਰਨ ਕਰੀਏ, ਮਨ ਦੇ ਵਿੱਚ ਕੋਈ ਵੀ ਇੱਛਾ ਨਹੀਂ ਹੋਣੀ ਚਾਹੀਦੀ, ਕੋਈ ਵੀ ਨਿਰਇੱਛਾ ਹੋ ਕੇ, ਨਿਰਸਵਾਰਥ ਹੋ ਕੇ ਪੜ੍ਹਨੀ ਚਾਹੀਦੀ ਹੈ। ਸੇਵਾ ਵੀ ਨਿਰਸਵਾਰਥ ਹੋ ਕੇ ਕਰਨੀ ਚਾਹੀਦੀ ਹੈ। ਜੇ ਮਨ ਦੇ ਵਿੱਚ ਤੁਸੀਂ ਕੋਈ ਰੱਖ ਕੇ ਸੇਵਾ ਕਰਦੇ ਜਾਂ ਮੰਨ ਲਓ ਬਾਣੀ ਪੜ੍ਹਦੇ, ਸਿਮਰਨ ਕਰਦੇ, ਉਹ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਫਿਰ ਜਿਹੜੇ ਮੁਕਾਮ ਲਈ ਗੁਰਬਾਣੀ ਕਹਿੰਦੀ ਹੈ ਸਿਮਰਨ ਕਰਨ ਨੂੰ, ਬਾਣੀ ਪੜ੍ਹਨ ਨੂੰ, ਸੇਵਾ ਕਰਨ ਨੂੰ, ਉਹ ਮੁਕਾਮ ਨਹੀਂ ਮਿਲਦਾ। ਉਹ ਤਾਂ ਫਿਰ ਉਹਦੇ ਵੱਤੇ ਸੌਦਾ ਕੀਤਾ, ਵੀ ਮੈਨੂੰ ਆਹ ਚੀਜ਼ ਮਿਲ ਜੇ ਤੇ ਮੈਂ ਆਹ ਇੰਨੇ ਦਿਨ ਬਾਣੀ ਪੜ੍ਹਾਂ। ਉਹ ਓਨੇ ਦਿਨ ਪੜ੍ਹੀ, ਉਹ ਮਿਲ ਗਈ, ਬਸ ਖੇਡ ਖਤਮ। ਉਹਦੇ ਵੱਟੇ ਤਾਂ ਉਹ ਚੀਜ਼ ਲੈ ਲਈ ਨਾ, ਉਸ ਸੇਵਾ ਵੱਟੇ ਉਹ ਤਾਂ ਇੱਕ ਸੌਦੇਬਾਜ਼ੀ ਹੋ ਗਈ ਨਾ, ਵੀ ਮੈਂ 11 ਦਿਨ ਨਿਸ਼ਾਨ ਸਾਹਿਬ ਦੀ ਸੇਵਾ ਤਾਂ ਕਰੂੰਗਾ। ਲੋੜ ਲਈ ਕਰ ਰਿਹਾ ਨਾ, ਐਵੇਂ ਖੁਸ਼ੀ ਨਾਲ ਤਾਂ ਨਹੀਂ ਨਾ ਕਰ ਰਿਹਾ। ਕੋਈ ਮਨ ਦੇ ਵਿੱਚ ਮੰਨ ਲਓ ਨਿਸਵਾਰਥ ਹੋ ਕੇ ਤਾਂ ਨਹੀਂ ਨਾ ਕਰ ਰਿਹਾ। ਜੋ ਮਨ ਦੇ ਵਿੱਚ ਧਾਰ ਕੇ ਕਰ ਰਿਹਾ, ਉਹ ਚੀਜ਼ ਪ੍ਰਾਪਤ ਹੋ ਜਾਂਦੀ ਹੈ, ਇਹ ਜਿਹੀ ਗੱਲ ਨਹੀਂ। ਗੁਰੂ ਸਮਰੱਥ ਹੈ, ਸਭ ਕੁਝ ਦਿੰਦਾ ਹੈ। ਪਰ ਜਿਸ ਕਾਰਜ ਵਾਸਤੇ, ਜਿਸ ਵਾਸਤੇ ਇਹ ਮਨੁੱਖਾ ਸਰੀਰ ਮਿਲਿਆ, ਇਹ ਛੋਟੀਆਂ ਮੋਟੀਆਂ ਦੁਨਿਆਵੀ ਵਸਤਾਂ ਵਾਸਤੇ ਨਹੀਂ ਇਹ ਸਰੀਰ ਮਿਲਿਆ। ਇਹ ਤਾਂ ਤੈਨੂੰ ਕਹਿੰਦੇ, ਹੁਣ ਸਾਰੀ ਗੁਰਬਾਣੀ ਦੇ ਅਰਥ ਸੁਣਦੇ ਹੀ ਆ ਰਹੇ ਹੋ। ਮੰਨ ਲਓ ਹੁਣ 1161 ਅੰਗ ਦੇ ਉੱਤੇ ਜਿਹੜੀ ਵਿਚਾਰ ਚੱਲ ਰਹੀ ਹੈ, ਇੱਕ ਓੰਕਾਰ ਤੋਂ ਸ਼ੁਰੂ ਹੋਈ ਸੀ, ਤਕਰੀਬਨ 7 ਸਾਲ ਹੋ ਚੱਲੇ। ਤਾਂ ਕਿੰਨੀ ਗੁਰਬਾਣੀ ਇਹੀ ਸਮਝਾ ਰਹੀ ਹੈ ਨਾ ਵੀ ਦੁਨਿਆਵੀ ਪਦਾਰਥ ਇਹ ਸਾਰੇ ਇੱਥੇ ਰਹਿ ਜਾਣੇ ਆ, ਨਾਲ ਕੀ ਜਾਣਾ? ਸਿਮਰਨ, ਭਜਨ, ਬੰਦਗੀ। ਉਹ ਫਿਰ ਅਸੀਂ ਸਵਾਰਥ ਲਈ ਮੰਨ ਲਓ ਉਹ ਕੀਤਾ ਤੇ ਉਹ ਸਵਾਰਥ ਪੂਰਾ ਹੋ ਗਿਆ, ਤੇ ਉਹਦਾ ਫਿਰ ਉਹਦੇ ਵੱਟੇ ਬਸ ਫਿਰ ਉਹਦਾ ਫਲ ਨਹੀਂ ਨਾ ਮਿਲਿਆ। ਉਹਦਾ ਫਲ ਚੀਜ਼ ਵਾਸਤੇ ਜਿਸ ਵਾਸਤੇ ਕੀਤਾ ਉਹ ਮਿਲ ਗਿਆ। ਇਸ ਕਰਕੇ ਨਿਸ਼ਕਾਮ ਸੇਵਾ ਕਰਨੀ ਹੈ, ਕੋਈ ਮਨ ਦੇ ਵਿੱਚ ਮੰਗ ਰੱਖ ਕੇ ਜਾਂ ਉਹ ਨਹੀਂ ਕਰਨਾ। ਮਨ ਦੇ ਵਿੱਚ ਹੁਣ ਇੱਥੋਂ ਤੱਕ ਵੀ ਕਬੀਰ ਸਾਹਿਬ ਤਾਂ ਕਹਿ ਰਹੇ ਵੀ ਮਨ ਦੇ ਵਿੱਚ ਇਹ ਵੀ ਨਾ ਤੂੰ ਕਹਿ ਵੀ ਮੈਨੂੰ ਸੱਚਖੰਡ ਦੇ ਵਿੱਚ ਮੈਨੂੰ ਪਰਮਾਤਮਾ ਤੇਰੇ ਚਰਨਾਂ 'ਚ ਥਾਂ ਮਿਲ ਜੇ, ਇਹ ਵੀ ਨਹੀਂ ਤੇਰੇ ਮਨ ਦੇ ਵਿੱਚ ਹੋਣਾ ਚਾਹੀਦਾ। ਉਹ ਤਾਂ ਪਰਮੇਸ਼ਰ ਜਾਣਦਾ ਵੀ ਕੀ ਤੈਨੂੰ, ਜਦੋਂ ਤੇਰੇ ਮਨ ਦੇ ਵਿੱਚ ਤੇਰਾ ਕੰਮ ਹੈ ਸਿਮਰਨ ਕਰਨਾ ਤੇ ਸੇਵਾ ਕਰਨਾ, ਬਸ ਇਹ ਇੱਛਾ ਹੋਵੇ ਮੈਂ ਸਿਮਰਨ ਕਰਨਾ ਤੇ ਸੇਵਾ ਕਰਨੀ ਹੈ। ਅੱਗੇ ਮਨ ਦੇ ਵਿੱਚ ਕੋਈ ਵੀ ਫੁਰਨਾ ਨਹੀਂ ਹੋਣਾ ਚਾਹੀਦਾ ਵੀ ਮੈਨੂੰ ਫਲਾਨੀ ਜਗ੍ਹਾ ਥਾਂ ਮਿਲੇ ਤੇ ਮੈਨੂੰ ਪਰਮੇਸ਼ਰ ਆਪਦੇ ਚਰਨਾਂ 'ਚ ਥਾਂ ਦੇ ਦੇਵੇ ਮੈਂ ਜਦੋਂ ਇੱਥੋਂ ਮਰਾਂ। ਤੇ ਇਹ ਕੋਈ ਵੀ ਨਹੀਂ ਹੋਣੀ ਚਾਹੀਦੀ ਮਨ ਦੇ ਵਿੱਚ। ਫਿਰ ਜਾ ਕੇ ਸਹੀ ਜਿਹੜਾ ਮਨੁੱਖਾ ਜਨਮ ਦਾ ਮਨੋਰਥ ਹੈ, ਫਿਰ ਉਹਨੂੰ ਸਹੀ ਮੰਨਿਆ ਜਾਣਾ ਹੈ। ਇਸ ਕਰਕੇ ਹੁਣ ਕਬੀਰ ਸਾਹਿਬ ਇੱਥੇ ਕੀ ਕਹਿ ਰਹੇ ਹੈ, ਸ਼ਬਦ ਦੇ ਰਾਹੀਂ ਸਮਝਾ ਸਾਨੂੰ ਹੀ ਰਹੇ ਹਨ। ਕਹਿੰਦੇ ਹੇ ਮੇਰੇ ਪ੍ਰਭੂ, ਮੈਨੂੰ ਕਿਸੇ ਵੀ ਬੈਕੁੰਠ ਦੀ ਲੋੜ ਨਹੀਂ ਹੈ। ਬੈਕੁੰਠ ਕਹਿੰਦੇ ਹਨ ਵੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਨਿਵਾਸ। ਕਹਿੰਦੇ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਤੂੰ ਮੇਰਾ ਦਾਤਾ ਹੈ ਤੇ ਮੈਂ ਸਦਾ ਤੇਰੇ ਦਰ ਦਾ ਮੰਗਤਾ ਹਾਂ।
ਬਸ ਤੈਥੋਂ ਨਾਮ ਦੀ, ਸਿਮਰਨ ਦੀ ਦਾਤ ਮੰਗਦਾ। ਜੋ ਕੁਝ ਮੈਨੂੰ ਤੂੰ ਦੇ ਰਿਹਾ ਉਹੀ ਠੀਕ ਹੈ। ਬਸ ਕਹਿੰਦੇ ਤੇਰੀ ਕਿਸੇ ਵੀ ਦਾਤ ਅੱਗੇ ਕਹਿੰਦੇ ਜੇ ਮੈਂ ਨਾ ਨੁੱਕਰ ਕਰਾਂ ਤਾਂ ਇਹ ਮੇਰੀ ਕਹਿੰਦੇ ਗੁਨਾਹਗਾਰੀ ਹੋਵੇਗੀ। ਤੂੰ ਜਿਹੜੀ ਵੀ ਦਾਤ ਦਿੰਦਾ ਮੈਨੂੰ, ਕਹਿੰਦੇ ਉਹਦੇ ਮੂਹਰੇ ਮੈਂ ਨਾ ਨੁੱਕਰ ਕਰਾਂ ਵੀ ਮੈਨੂੰ ਨਹੀਂ ਚਾਹੀਦੀ ਸੀ ਆਹ ਚੀਜ਼, ਤਾਂ ਮੈਨੂੰ ਹਜੇ ਨਹੀਂ ਚਾਹੀਦੀ ਸੀ, ਆਹ ਦੇਤੀ ਪਰਮੇਸ਼ਰ ਨੇ ਤਾਂ ਆਹ ਦੇਤੀ। ਕਹਿੰਦੇ ਮੈਂ ਉਹਦੇ ਮੂਹਰੇ ਨਾ ਨੁੱਕਰ ਕਰਾਂ, ਮੈਂ ਕੌਣ ਹੁੰਦਾ ਨਾ ਨੁੱਕਰ ਕਰਨ ਵਾਲਾ? ਭਲਾਂ ਦੀ ਮਾਨ ਵਡਿਆਈ ਮਿਲ ਗਈ, ਭਲਾਂ ਦੀ ਮੰਨ ਲਓ ਨਿਰਾਦਰ ਮਿਲ ਗਿਆ, ਜੋ ਕੁਛ ਮਿਲ ਗਿਆ ਉਹਦੇ ਪਰਮੇਸ਼ਰ ਦੇ ਉਹਦੀ ਰਜ਼ਾ ਸਭ ਕੁਛ। ਕਹਿੰਦੇ ਜੇ ਮੈਂ ਫਿਰ ਨਾ ਨੁੱਕਰ ਕਰਾਂ ਤਾਂ ਕਹਿੰਦੇ ਫਿਰ ਮੈਂ ਉਹਦੇ ਵਿੱਚ ਗੁਨਾਹਗਾਰ ਹਾਂ। ਇਸ ਕਰਕੇ ਜੋ ਕਹਿਣ ਦਾ ਭਾਵ ਇੱਥੇ ਇਹ ਵੀ ਗੱਲ ਆ ਜਾਂਦੀ, ਜੋ ਉਹਦਾ ਭਾਣਾ, ਇੱਥੇ ਭਾਣੇ ਦੀ ਗੱਲ ਵੀ ਆ ਜਾਂਦੀ ਹੈ ਵੀ ਜੋ ਉਹਦੇ ਭਾਣੇ ਦੇ ਵਿੱਚ ਹੋ ਰਿਹਾ, ਜੋ ਮਿਲ ਰਿਹਾ ਉਹ ਠੀਕ ਹੈ। ਮੈਂ ਤੇਰਾ ਦਾਸ ਕਹਿੰਦੇ ਕਬੀਰ ਤੇਰੀ ਸ਼ਰਨ ਆਇਆ ਹਾਂ, ਹੇ ਰਹਿਮ ਕਰਨ ਵਾਲੇ, ਕਹਿੰਦੇ ਮੈਨੂੰ ਆਪਣੇ ਬਸ ਚਰਨਾਂ ਦਾ ਪਿਆਰ ਬਖਸ਼, ਚਰਨਾਂ ਦੇ ਵਿੱਚ ਜੋੜੀ ਰੱਖ, ਨਾਮ ਸਿਮਰਨ ਦੀ ਦਾਤ ਦੇ। ਮੇਰੇ ਲਈ ਤਾਂ ਕਹਿੰਦੇ ਇਹ ਬੈਕੁੰਠ ਹੈ, ਮੇਰੇ ਲਈ ਤਾਂ ਇਹ ਬਹਿਸ਼ਤ ਹੈ, ਇਸ ਤੋਂ ਉੱਤੇ ਮੇਰੇ ਲਈ ਹੋਰ ਕੁਛ ਹੈ ਹੀ ਨਹੀਂ। ਬਸ ਮੈਨੂੰ ਆਪਦੇ ਚਰਨਾਂ ਦਾ ਪਿਆਰ ਬਖਸ਼ੀ ਰੱਖ, ਸਿਮਰਨ ਦੀ, ਨਾਮ ਦੀ ਦਾਤ, ਮੇਰੇ ਲਈ ਸਭ ਕੁਛ ਇਹੀ ਹੈ, ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।